ਆਪਾਂ ਮੰਚ ਦੇ ਮਾਧਿਅਮ ਜੋ ਅੱਜ ਪ੍ਰਕਿਰਤੀ ਦੇ ਲਈ ਸੰਦੇਸ਼ ਨੂੰ ਸ਼ਰਵਣ ਕੀਤਾ, ਉਸ ਦੀ ਸੁਰੱਖਿਆ ਦੇ ਲਈ ਛੋਟੇ ਛੋਟੇ ਬੱਚਿਆਂ ਨੇ ਸਾਨੂੰ ਬਹੁਤ ਹੀ ਪ੍ਰੇਰਨਾਦਾਇਕ ਪੋਇਮਸ ਦੇ ਮਾਧਿਅਮ, ਜੋ ਵੀ ਉਹਨਾਂ ਦੀ ਐਕਟੀਵਿਟੀ ਸੀ ਉਸ ਦੇ ਮਾਧਿਅਮ ਬ੍ਰਿਕਸ਼ ਲਗਾਉਣ ਦਾ ਸੰਦੇਸ਼ ਦਿੱਤਾ। ਔਰ ਮੈਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਦੋਂ ਵੀ ਵਰਸ਼ਾ ਰਿਤੂ ਹੁੰਦੀ ਹੈ, ਉਸ ਸਮੇਂ ਸਾਨੂੰ ਵੱਧ ਤੋਂ ਵੱਧ ਪੇੜ ਲਗਾਉਣੇ ਚਾਹੀਦੇ ਨੇ। ਜੋ ਅੱਜ ਆਪੀ ਆਪਾਂ ਦੇਖ ਰਹੇ ਹਾਂ, ਵ੍ਰਿਕਸ਼ ਕੱਟੇ ਜਾ ਰਹੇ ਨੇ, ਤਾਪਮਾਨ ਵੱਧ ਰਿਹਾ ਹੈ। ਠੀਕ ਹੈ, ਆਪਣੀ ਸੁਵਿਧਾ ਦੇ ਲਈ ਏਸੀ ਲਗਾਏ ਜਾ ਰਹੇ ਨੇ, ਲੇਕਿਨ ਜੋ ਬਰਸਾਤ, ਜੋ ਹੋਰ ਇਸ ਦੇ ਨਾਲ ਪ੍ਰਕਿਰਤੀ, ਉਸ ਦੇ ਅੰਦਰ ਬਹੁਤ ਸਾਰੇ ਦੋਸ਼ ਆ ਰਹੇ ਨੇ, ਤਾਂ ਉਹਨਾਂ ਦਾ ਬਚਾਅ ਕਿਸ ਨੇ ਕਰਨਾ ਹੈ? ਮਹਾਰਾਜ ਜੀ ਪਹਿਲ ਦੇ ਆਧਾਰ ਤੇ ਬ੍ਰਹਮ ਗਿਆਨੀ ਸਾਧਕਾਂ ਨੂੰ ਹੀ ਇਹ ਕੰਮ ਸੌਂਪਦੇ ਨੇ। ਇਸ ਕਰਕੇ ਸਭ ਨੇ ਸੰਕਲਪ ਲੈਣਾ ਹੈ ਕਿ ਅਸੀਂ ਵੱਧ ਤੋਂ ਵੱਧ ਵ੍ਰਿਕਸ਼ ਲਗਾਵਾਂਗੇ। ਲਗਾਉਣ ਤੱਕ ਹੀ ਸਾਡੀ ਡਿਊਟੀ ਨਹੀਂ ਹੈ, ਪੇੜ ਲਗਾਉਣ ਤੋਂ ਬਾਅਦ ਉਹਨਾਂ ਦੀ ਪਰਵਰਿਸ਼ ਕਰਨੀ, ਜਿੱਦਾਂ ਸ਼ਿਸ਼ੂ ਦੀ ਪਰਵਰਿਸ਼ ਕੀਤੀ ਜਾਂਦੀ ਹੈ ਮਾਂ ਦੇ ਦੁਆਰਾ, ਇਸੇ ਪ੍ਰਕਾਰ ਪੇੜਾਂ ਦੀ ਵੀ ਪਾਲਣਾ ਪੋਸ਼ਣਾ ਵੀ ਕਰਨੀ ਹੈ, ਉਹਨਾਂ ਦੀ।